ਤੇ ਇਸ ਤੋਂ ਬਾਅਦ ਮਿੰਟੂ ਜੀ ਆਪਾਂ ਜਰਾ ਆਈਏ ਜੀ Khadur Sahib ਵੱਲ ਜੀ। ਉੱਥੇ Virsa Singh Valtoha ਤੇ Amritpal Singh ਦਾ ਧੜਾ, ਉਹਨਾਂ ਦਾ ਪੂਰਾ ਕੰਮ ਚੱਲੀ ਜਾਂਦਾ ਇੱਕ ਦੂਜੇ ਨਾਲ ਲਗਾਤਾਰ ਜੀ। ਹੁਣ ਵਲਟੋਹਾ ਸਾਹਿਬ ਕਹਿੰਦੇ ਕਿ ਬਈ ਚੁਣੌਤੀ ਦਿੰਦੇ ਪਏ ਹੈਗੇ ਅੰਮ੍ਰਿਤਪਾਲ ਦੇ ਧੜੇ ਨੂੰ। ਮਿੰਟੂ ਜੀ, ਕੀ ਚੁਣੌਤੀ ਕੀ ਦਿੰਦੇ ਪਏ ਇਸ ਵੇਲੇ?
ਇਹ ਚੁਣੌਤੀ ਦੇਖੋ, ਗੱਲ ਇਹ ਆ ਕਿ ਉਹ ਮਾਮਲਾ ਜਿਹੜਾ ਹੈ ਨਾ ਉਹ ਹੁਣ ਹੋ ਗਿਆ ਜਿੱਦਾਂ ਕਹਿ ਲਓ ਕਿ ਪਰਸਨਲ ਵੀ ਹੋ ਗਿਆ ਥੋੜਾ।
ਜੀ,
Virsa Singh Valtoha ਉਹ ਜਦੋਂ ਫਿਰ ਇਦਾਂ ਪਰਸਨਲੀ ਲੈ ਲੈਂਦੇ ਆ, ਫਿਰ ਤੁਹਾਨੂੰ ਪਤਾ ਉਹ ਵੀ ਪਿੱਛੇ ਨਹੀਂ ਹਟਦੇ। ਇਧਰੋਂ ਅੰਮ੍ਰਿਤਪਾਲ Singh ਵਾਲਾ ਮਾਮਲਾ ਜਿਹੜਾ ਉਹ ਭਖਾ ਰੱਖਿਆ ਕਮਲਜੀਤ ਬਰਾੜ ਨੇ। ਕਮਲਜੀਤ ਬਰਾੜ ਆ ਗਏ ਮੈਦਾਨ 'ਚ, ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਕਮਲਜੀਤ ਬਰਾੜ, ਇਹਨਾਂ ਨੇ ਕੀ ਕੀਤਾ ਸੀਗਾ ਕਿ ਇਹ ਗੱਲ ਕਹੀ ਸੀ ਇੱਕ, ਸ਼ਾਇਦ ਮੈਂ ਉਹ ਵੀਡੀਓ ਵੇਖੀ ਆ, ਉਹਦੇ 'ਚ ਕਿਤੇ ਰੈਲੀ ਟਾਈਪ ਜਿਵੇਂ ਆਪਾਂ ਪਿੰਡ 'ਚ ਕੋਈ ਕਰਦੇ ਆ ਪ੍ਰੋਗਰਾਮ ਕੋਈ ਇੱਦਾਂ ਛੋਟਾ ਜਿਹਾ ਜਿਹੜਾ ਕਹਿ ਲਓ ਕਿ ਮਿੰਨੀ ਰੈਲੀ, ਤਾਂ ਉੱਥੇ ਇਹ ਸ਼ਾਇਦ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀਗੇ।
ਜੀ। ਜੀ
ਤਾਂ ਇਹਨਾਂ ਨੇ ਕਿਹਾ ਕਿ ਬਈ ਕੋਈ ਵੀ ਬੰਦਾ ਆ ਕੇ Amritpal Singh ਦੇ ਧੜੇ ਵੱਲੋਂ ਆ ਕੇ ਮੇਰੇ ਨਾਲ ਬਹਿਸ ਮੁਬਾਹਿਸਾ ਕਰ ਲਵੇ ਏਜੰਡੇ ਤੇ ਜਾਂ ਕਹਿ ਲਓ ਕਿ ਜੋ ਪੰਥਕ ਉਮੀਦਵਾਰ ਦੇ ਤੌਰ ਤੇ ਦਾਅਵੇਦਾਰੀ ਆ ਉਹਦੇ ਤੇ।
ਜੀ,
ਤੇ ਜੇ ਮੰਨ ਲਓ ਮੈਂ ਪੋਲਾ ਪੈ ਗਿਆ, ਜੇ ਮੈਂ ਕਮਜ਼ੋਰ ਪੈ ਗਿਆ, ਤੇ ਫਿਰ ਮੈਂ ਬਈ ਆਪਣੀ ਜਿਹੜੀ ਹੈ ਉਹ ਉਮੀਦਵਾਰੀ ਛੱਡ ਦਿਆਂਗਾ। ਇਹਦੇ ਵਾਸਤੇ ਮੈਂ ਸੁਖਬੀਰ ਸਿੰਘ ਬਾਦਲ ਤੋਂ ਵੀ ਨਹੀਂ ਪੁੱਛਦਾ।
ਅੱਛਾ ਜੀ।
ਹਾਂਜੀ ਹਾਂਜੀ, ਇੱਕ ਕਮੈਂਟ ਆ ਰਿਹਾ ਸੀ ਕਿ ਉਹ ਘਰੇ ਹੀ ਆਪਦੀ ਵੀਡੀਓ ਬਣਾ ਕੇ ਪਾ ਰਹੇ।
ਵੀਡੀਓ ਬਣਾ
ਐਸਾ ਨਹੀਂ, ਉਹ ਪਹਿਲਾਂ ਵੀ ਆਈ ਆ, ਉਹ ਤੁਹਾਨੂੰ ਮੈਂ ਦੱਸਦਾ ਫਿਰ ਉਸ ਤੋਂ ਬਾਅਦ ਕੀ ਹੋਇਆ।
ਜੀ ਜੀ।
ਕਮਲਜੀਤ ਸਿੰਘ ਬਰਾੜ ਨੇ ਕਿਹਾ ਕਿ ਮੈਂ ਤਿਆਰ ਹਾਂ, ਮੈਂ ਬਹਿਸ ਕਰਾਂਗਾ। ਹੁਣ ਇੱਕ ਵੀਡੀਓ ਫੇਰ ਆ ਗਈ, ਮਤਲਬ ਕਿ ਵੀਡੀਓ ਵੀਡੀਓ ਚੱਲ ਪਿਆ, ਚੈਲੰਜ ਚੈਲੰਜ ਜਿਵੇਂ ਆਪਾਂ ਮਤਲਬ ਕਿ ਦੇਖਦੇ ਹਾਂ, ਰਿਪਲਾਈ ਰਿਪਲਾਈ ਚੱਲ ਪਿਆ।
ਰਿਪਲਾਈ ਸ਼ਪਲਾਈ, ਹਾਂਜੀ ਹਾਂਜੀ
ਹੁਣ Virsa Singh Valtoha ਨੇ ਇੱਕ 10-12 ਮਿੰਟ ਦੀ ਵੀਡੀਓ ਪਾਈ ਆ, ਜਿਹਦੇ 'ਚ ਉਹ ਮਤਲਬ ਕਿ ਇੱਕ ਤਾਂ ਜਿਹੜੀ ਫੋਟੋ ਤੋਂ ਟਰੋਲ ਕੀਤੇ ਜਾਂਦੇ ਆ ਕਿ ਦਰਬਾਰ ਸਾਹਿਬ ਤੇ ਹਮਲਾ ਜਦੋਂ ਹੋਇਆ ਉਸ ਤੋਂ ਬਾਅਦ ਬਈ Virsa Singh Valtoha ਬਾਹਾਂ ਖੜੀਆਂ ਕਰਕੇ ਬਾਹਰ ਆ ਗਿਆ ਸੀ। ਉਸ ਫੋਟੋ ਤੇ ਮਤਲਬ ਕਿ ਸ਼ਬਦ ਇਸਤੇਮਾਲ ਕੀਤਾ ਕਿ ਕਿਹੜਾ ਤੁਹਾਡਾ ਪਿਓ ਆ ਗਿਆ। ਤਾਂ ਤੁਸੀਂ ਸਮਝ ਸਕਦੇ ਹੋ ਨਾ ਕਿ ਟਰੋਲਿੰਗ ਵਗੈਰਾ ਜਿਹੜੀ ਇਹਨਾਂ ਚੀਜ਼ਾਂ ਤੋਂ ਪਰਸਨਲੀ ਕੋਈ ਬੰਦਾ ਜਦੋਂ ਕਾਫੀ ਦੁਖੀ ਹੋ ਜਾਂਦਾ ਤਾਂ ਉਹ ਸ਼ਬਦਾਵਲੀ ਜਿਹੜੀ ਵਿਗੜ ਜਾਂਦੀ ਹੈ ਕਈ ਵਾਰ।
ਜੀ ਜੀ
ਮੈਂ ਉਹਨਾਂ ਦੇ ਇਸ ਸ਼ਬਦ ਤੋਂ ਜੱਜ ਕੀਤਾ ਕਿ ਕਾਫੀ ਕੁਝ ਸ਼ਾਇਦ ਉਹਨਾਂ ਦੇ ਅੰਦਰ ਚੱਲ ਰਿਹਾ ਵਾ।
ਜੀ ਜੀ।
ਇਸ ਤੋਂ ਇਲਾਵਾ ਫਿਰ Virsa Singh Valtoha ਇਹ ਗੱਲ ਕਹਿੰਦੇ ਆ ਕਿ ਬਈ ਅੰਮ੍ਰਿਤਪਾਲ Singh ਕੇ ਪਰਿਵਾਰ ਵੱਲੋਂ ਥਾਪੀ ਦੇ ਕੇ ਜਿਹੜਾ ਬੰਦਾ ਭੇਜਿਆ ਉਹ ਬਿਠਾ ਦਿਓ ਇੱਕ ਕਮਰਾ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਪੰਜਾਬ ਦੇ ਕਿਸੇ ਕੋਨੇ 'ਚ ਵੀ ਮੀਡੀਆ ਬੁਲਾ ਲਾਂਗੇ, ਲਾਈਵ ਕਰ ਦਿਆਂਗੇ।
ਜੀ,
ਤਾਂ ਮਤਲਬ ਕਿ ਮਸਲਾ ਉਹੀ ਖੜਾ ਹੋ ਗਿਆ ਹੁਣ ਮਾਨ ਸਾਹਿਬ ਕਿ ਬਈ ਮੈਂ ਵੱਡਾ ਦਾਅਵੇਦਾਰ ਹਾਂ, ਪੰਥਕ ਧਿਰ ਵੱਲੋਂ ਉਮੀਦਵਾਰੀ ਦੇ ਤੌਰ ਤੇ। ਕਈ ਸਵਾਲ ਨੇ, ਖਾਸ ਤੌਰ ਤੇ RSS ਦੇ ਮੁਤਲਕ ਤਾਂ ਉਹ ਚੱਕਦੇ ਆ ਕਿ ਜੀ ਸ਼ੱਕ ਦੀ ਨਿਗਾਹ ਹੈ ਕਿ ਜਿਹੜੀ Amritpal Singh ਦੀ ਉਮੀਦਵਾਰੀ ਐਲਾਨੀ ਗਈ ਆ, ਉਹ ਤੇ ਇੱਕ RSS ਦੇ ਬੰਦੇ ਨੇ ਐਲਾਨੀ ਆ। ਹਾਲਾਂਕਿ ਇਹ ਵੀ ਇੱਕ ਹੁਣ ਕਾਫੀ ਵੱਡਾ ਸਸਪੈਂਸ ਆ। ਜਿੰਨੀ ਕੁ ਮੈਨੂੰ ਜਾਣਕਾਰੀ ਆ ਕਿ ਰਾਜਦੇਵ ਸਿੰਘ ਖਾਲਸਾ ਪਹਿਲਾਂ ਗਏ, ਰਾਸ਼ਟਰੀ ਸਿੱਖ ਸੰਗਤ ਦੇ ਵਿੱਚ ਸ਼ਾਮਲ ਹੋ ਗਏ, ਬਾਅਦ ਦੇ ਵਿੱਚ ਇਹ ਆ ਗਏ ਸੀ। ਇਹਨਾਂ ਨੂੰ ਤੇ ਸ਼ਾਇਦ ਟਕਸਾਲੀ ਅਕਾਲੀ ਦਲ ਟਕਸਾਲੀ ਜਿਹੜਾ ਬਣਿਆ ਸੀਗਾ, ਉਹਨਾਂ ਨੇ ਸ਼ਾਇਦ ਇੱਕ ਵਾਰੀ ਇਹਨੂੰ ਪ੍ਰੋਜੈਕਟ ਵੀ ਕੀਤਾ ਸੀਗਾ ਉਮੀਦਵਾਰ ਦੇ ਤੌਰ ਤੇ, ਜੇ ਮੈਂ ਗਲਤ ਨਹੀਂ ਹਾਂ ਤਾਂ ਸ਼ਾਇਦ, ਪਤਾ ਨਹੀਂ ਇਲੈਕਸ਼ਨ ਲੜਿਆ ਕਿ ਨਹੀਂ ਲੜਿਆ।
ਜੀ ਜੀ
ਤਾਂ ਯਾਨੀ ਇਹ ਹਾਲੇ ਵੀ ਕਹਿ ਰਿਹਾ ਕਿ RSS RSS। ਬਾਕੀ ਤੁਸੀਂ ਗੱਲ ਕੀਤੀ ਸੀ ਰਾਜਦੇਵ ਸਿੰਘ ਖਾਲਸਾ ਨਾਲ, ਉਹ ਤੁਸੀਂ ਦੱਸ ਸਕਦੇ ਹੋ ਬਿਹਤਰ ਕਿ ਕੀ ਉਹ ਮੌਜੂਦਾ ਸਮੇਂ 'ਚ ਵੀ RSS ਦੇ ਨਾਲ ਜੁੜੇ ਆ ਜਾਂ ਨਹੀਂ?
ਜੀ, ਹਾਂ ਮੈਂ ਜੀ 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 ਜੀ, ਕਿਉਂਕਿ ਇੱਧਰਲੇ ਪਾਸੇ ਕਮੈਂਟ ਵੀ ਇਸ ਮੁਤਲਕ ਹੀ ਆਉਂਦੇ ਪਏ ਜੀ। ਮੈਂ ਉਹਨਾਂ ਨਾਲ ਗੱਲ ਕੀਤੀ ਮਿੰਟੂ ਜੀ, ਉਹ ਤਾਂ ਕਹਿੰਦੇ ਜੀ ਕਿ ਵਲਟੋਹਾ ਸਾਹਿਬ ਦੇ ਜਵਾਬ ਦੀ ਕੀ ਕੀਮਤ ਹੈ, ਕਹਿੰਦੇ ਸਵਾਲ ਦੀ ਮੈਂ ਕੋਈ ਟਿੱਪਣੀ ਕਰਨੀ। ਮੈਂ ਕਿਹਾ ਜੀ ਤੁਸੀਂ ਘੱਟੋ ਘੱਟ ਇਹ ਤਾਂ ਸਾਫ਼ ਕਰੋ ਨਾ ਪੂਰੇ, ਉਹ ਤਾਂ ਗਰਮ ਹੋ ਗਿਆ ਮਾਹੌਲ ਪੂਰਾ।
ਆ ਹੈਗੇ ਉਹ ਅੜਬੀ ਨੇ ਕਈ। ਹਾਂਜੀ ਹਾਂਜੀ, ਅੜਬੀ ਨੇ ਉਹ।
ਮੈਂ ਕਿਹਾ ਜੀ ਖਾਲਸਾ ਜੀ ਮੈਨੂੰ ਬਸ ਇੱਕ ਗੱਲ ਹੀ ਦੱਸ ਦਿਓ, ਮੈਂ ਕਿਹਾ ਵੀ ਤੁਸੀਂ ਹੁਣ RSS ਨਾਲ ਹੈਗੇ ਹੋ ਕਿ ਨਹੀਂ ਹੈਗੇ? ਕਹਿੰਦੇ ਜੀ ਨਹੀਂ, ਮੈਂ Bhai Amritpal Singh ਨਾਲ ਆ, ਮੈਂ ਕਿਸੇ ਨਾਲ ਨਹੀਂ ਹੈਗਾ।
ਬਸ ਉਹਨਾਂ ਨੇ ਲਾਨੀਆਂ ਕਹਿਤਾ ਤਾਂ ਗੱਲ ਸਪਸ਼ਟ ਹੋ ਗਈ ਚਲੋ ਉਹਨਾਂ ਵੱਲੋਂ ਕਿ ਵੀ ਮੈਂ RSS ਦੇ ਨਾਲ ਨਹੀਂ, ਮੈਂ ਇਸ ਵੇਲੇ Amritpal Singh ਦੇ ਨਾਲ ਆ, ਤਾਂ ਚਲੋ ਠੀਕ ਹੋ ਗਿਆ।
ਜੀ ਜੀ ਜੀ
ਹੁਣ ਗੱਲ ਇਹ ਹੈ ਕਿ ਬਈ ਇਹਦੇ ਵਿੱਚ ਮਸਲਾ ਜਿਹੜਾ ਹੈ ਨਾ ਉਹ ਇਹੋ ਹੀ ਬਣਿਆ ਪਿਆ, ਜਿੱਦਾਂ ਨਾਂ ਤੇ ਨਹੀਂ ਦੱਸਦੇ ਵਲਟੋਹਾ, ਪਰ ਇਹ ਕਹਿੰਦੇ ਜੀ ਇਹਨਾਂ ਦੇ ਇੱਕ ਪਰਿਵਾਰਕ ਮੈਂਬਰ ਦੇ ਨਾਲ ਜਾਂ ਨੇੜੂ ਬੰਦੇ ਦੇ ਨਾਲ ਮੇਰੀ ਗੱਲ ਹੋਈ ਆ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਮਰਥਨ ਕਰਾਂਗੇ, ਹੁਣ ਨਾਂ ਤੇ ਦੱਸਦੇ ਨਹੀਂ ਹੈ। ਯਾਨੀ ਇਹ ਕੁਝ ਚੀਜ਼ਾਂ ਹੈ ਜਿਨ੍ਹਾਂ ਤੇ ਮਤਭੇਦ ਇਹਨਾਂ ਦੇ ਬਹੁਤ ਜ਼ਿਆਦਾ ਹੋ ਗਏ। ਖਾਸ ਤੌਰ ਤੇ ਗੱਲ ਇਹ ਆ ਕਿ ਉਹ ਇਹ ਜਤਾਉਣਾ ਚਾਹੁੰਦੇ, ਜਿੰਨਾ ਕੁ ਮੈਂ ਇਸ ਚੀਜ਼ ਨੂੰ ਸਮਝਿਆ ਮਾਨ ਸਾਹਿਬ, ਕਿ ਅਸਲ ਦੇ ਵਿੱਚ ਇਹ ਜਚਾਉਣਾ ਚਾਹੁੰਦੇ ਆ ਕਿ ਬਈ ਮੈਂ ਪੰਥ ਵਾਸਤੇ, ਕੌਮ ਵਾਸਤੇ ਬਈ ਜ਼ਿਆਦਾ ਘਾਲਣਾ ਖਾ ਲਈ ਆ।
ਜੀ
ਉਹ ਜਿੰਨਾ ਕੁ ਮੈਂ ਸਮਝਿਆ ਉਸ ਚੀਜ਼ ਨੂੰ ਕਿ ਉਹ ਇੱਕ ਇਸ ਤਰ੍ਹਾਂ ਦੀ ਨਰੇਸ਼ਨ ਪੇਸ਼ ਕਰ ਰਹੇ ਆ ਕਿ ਬਈ ਮੈਂ ਇੰਨੀਆਂ ਜੇਲ੍ਹਾਂ ਕੱਟੀਆਂ, ਇਹ ਕੱਟਿਆ, ਉਹ ਕੱਟਿਆ, ਤਾਂ ਉਹ ਸਾਫ਼ ਹੈ ਕਿ ਬਈ ਮੇਰੇ ਤੇ ਸਹਿਮਤੀ ਕਿਉਂ ਨਹੀਂ ਬਣਦੀ ਜਾਂ ਮੈਂ ਉੱਥੇ ਮੁੱਖ ਦਾਅਵੇਦਾਰ ਕਿਉਂ ਨਹੀਂ। ਦੂਜੀ ਗੱਲ, ਇੱਕ ਹੋਰ ਵੀ ਸਵਾਲ ਕੀਤਾ ਕਿ ਬਈ ਆ ਜਿਹੜਾ ਮਾਮਲਾ ਚੱਲਦਾ ਹੈ ਵੀ ਮਤਲਬ ਕਿ ਬੰਦੀ ਸਿੰਘਾਂ ਦਾ ਰਿਹਾਈ ਦਾ ਵਗੈਰਾ ਵਗੈਰਾ, ਤਾਂ ਇੱਕ ਸਵਾਲ ਕੀਤਾ ਗਿਆ ਕਿ ਜਦੋਂ ਉੱਥੇ ਸੰਗਰੂਰ ਜ਼ਿਮਨੀ ਚੋਣ 'ਚ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਦੀਪ ਹੀ ਹੈ ਨਾ ਨਾਮ ਉਹਨਾਂ ਦਾ, ਕਿ ਕਮਲਜੀਤ, ਹਾਂਜੀ, ਉਹ ਉਹਨਾਂ ਨੂੰ ਜਦੋਂ ਉੱਥੇ ਮੈਦਾਨ 'ਚ ਉਤਾਰਿਆ ਗਿਆ ਤਾਂ ਉਦੋਂ ਤੁਸੀਂ ਕਿਉਂ ਨਹੀਂ ਸਹਿਮਤੀ ਬਣਾਈ?
ਜੀ, ਕਮਲਜੀਤ ਕੌਰ।
ਹੁਣ ਤੁਸੀਂ ਕਹਿੰਦੇ ਹੋ ਕਿ ਬਈ ਸਹਿਮਤੀ ਕਰਕੇ ਸਾਰੇ ਜਿਹੜੇ ਪੰਥਕ ਵੋਟ ਆ ਉਹ ਇੱਕ ਥਾਂ ਤੇ ਭੁਗਤਣੇ ਚਾਹੀਦੇ ਆ, ਤਾਂ ਉਦੋਂ ਸਹਿਮਤੀ ਕਿਉਂ ਨਹੀਂ ਬਣੀ? ਤਾਂ ਮਤਲਬ ਕਿ ਉਹ ਸਾਫ਼ ਆ ਕਿ ਦੋਏ ਧਿਰਾਂ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਮਜ਼ਬੂਤ ਦਾਅਵੇਦਾਰ ਦੱਸ ਰਹੀਆਂ ਕਿ ਪੰਥਕ ਵੋਟ ਦੇ ਅਸੀਂ ਦਾਅਵੇਦਾਰ ਆ।
ਜੀ।
ਤਾਂ Virsa Singh Valtoha ਮੈਦਾਨ 'ਚ ਡਟੇ ਪਏ, ਉਹ ਤਾਂ ਹੁਣ ਗੱਲਾਂ ਗਾਂਹ ਦੀਆਂ ਹੀ ਨੇ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਸਹਿਮਤੀ ਵਾਲੇ ਤਾਂ ਆਸਾਰ ਹੈਗੇ ਆ, ਉਹ ਤਾਂ ਖਤਮ ਹੈ ਹੁਣ ਉਹ ਕਹਾਣੀ। ਚੈਲੰਜ ਜਿਹੜਾ ਉਹ ਜ਼ਿਆਦਾ ਖੇਡਿਆ ਜਾ ਰਿਹਾ। ਦੇਖੋ ਗੱਲ ਇਹ ਆ ਕਿ ਮਾਨ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਦੀ ਰਾਜਨੀਤੀ ਤੇ ਬਿਲਕੁਲ ਮੁੱਦਾ ਵਿਹੀਨ ਹੋ ਗਈ ਆ ਹੁਣ ਇਸ ਟਾਈਮ।
ਜੀ।
ਇੱਥੇ ਤਾਂ ਚਲੋ ਪੰਥਕ ਰਾਜਨੀਤੀ ਤੇ ਰੌਲਾ ਪਿਆ ਕਿ ਕਿਉਂਕਿ ਪੰਥਕ ਰਾਜਨੀਤੀ ਜਿਹੜੀ ਆ ਨਾ ਇੱਕ ਇੱਥੋਂ ਮੋੜਾ ਕੱਟ ਸਕਦੀ, ਮੈਂ ਵਾਰ-ਵਾਰ ਉਸ ਚੀਜ਼ ਨੂੰ ਦੁਹਰਾ ਰਿਹਾ।
ਜੀ। ਜੀ।
ਹੁਣ ਏਜੰਡੇ ਤੇ ਕੀ ਹੈ, ਕੀ ਕੌਮ ਵਾਸਤੇ ਕੀ ਕਰਨਗੇ, ਹਾਲੇ ਕਿਸੇ ਵੀ ਧਿਰ ਦੀ ਸਪਸ਼ਟਤਾ ਨਹੀਂ ਹੈ। ਕੀ ਕਰੋਗੇ ਕੀ?
ਹਾਂ, ਉਹ ਤਾਂ ਉਹਨਾਂ ਨੇ ਸਪਸ਼ਟ ਕਰਨਾ ਨਾ ਇਹ ਤਾਂ ਚੀਜ਼ਾਂ।
ਹਾਂਜੀ, ਕਿ ਕੌਮ ਵਾਸਤੇ ਹੁਣ ਤੱਕ ਜਿਸ ਨੇ ਪਾਵਰ ਭੋਗੀ ਹੈ ਉਸਨੇ ਕੀ ਕੀਤਾ, ਤੇ ਜੇ ਉਹ ਗਾਂਹ ਪਾਵਰ ਦੇ ਵਿੱਚ ਆਉਂਦਾ ਤੇ ਉਸਨੇ ਕੀ ਕਰਨਾ, ਹਾਲੇ ਉਹ ਅਸਪਸ਼ਟਤਾ ਹੈ। ਤਾਂ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਇੱਕ ਵੱਖਰਾ ਹੀ ਮਾਹੌਲ ਜਿਹਾ ਬਣ ਗਿਆ, ਭੇੜ ਵਾਲੀ ਰਾਜਨੀਤੀ ਜਿਹੜੀ ਉਹ ਲੋਕ ਵੀ ਪਸੰਦ ਕਰ ਰਹੇ ਆ। ਅੱਛਾ, ਇਹੀ ਜੇ ਤੁਸੀਂ ਦੇਖੋ ਇੱਕ ਸਮਾਨਤਾ ਹੈ ਜਿਹੜੀ ਕੌਮੀ ਪੋਲਿਟਿਕਸ ਤੇ ਸਾਡੀ ਇੱਥੋਂ ਦੀ ਸੂਬਾਈ ਪੋਲਿਟਿਕਸ, ਉਹਦੇ 'ਚ ਇੱਕ ਸਮਾਨਤਾ ਨਜ਼ਰ ਆ ਰਹੀ ਹੈ ਕਿ ਇੱਕ ਐਸਾ ਵਰਗ ਹੈ ਜਿਹੜਾ ਭੇੜ ਦੀ ਰਾਜਨੀਤੀ ਚਾਹੁੰਦਾ।
ਜੀ।
ਉੱਤੇ ਵੀ ਤੇ ਇਹੀ ਹੋਇਆ ਨਾ, ਇੱਕ ਵਰਗ ਨੂੰ ਲੱਗਿਆ ਕਿ ਹਾਂ ਇਹਨਾਂ ਨੂੰ ਪਾਵਰ ਦਿਓ ਯਾਰ, ਕਿ ਇਹ ਬੰਦੇ ਜਿਹੜੇ ਆ ਉੱਥੇ ਫਿਰ ਆਪੋ ਆਪਣੇ ਧਰਮ ਦੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਸੁਪਰਮੇਸੀ ਦਾ ਸਵਾਲ ਆ ਜਾਂਦਾ ਹੈ, ਘੱਟ ਗਿਣਤੀਆਂ ਵਾਲਾ ਮਸਲਾ, ਤਾਂ ਉੱਥੇ ਵੀ ਇੱਕ ਭੇੜ ਨੂੰ ਹੀ ਕਿਤੇ ਨਾ ਕਿਤੇ ਸਪੋਰਟ ਕੀਤਾ ਗਿਆ ਕਿ ਭੇੜ ਵਾਲੀ ਰਾਜਨੀਤੀ ਹੈ, ਠੀਕ ਹੈ।
ਜੀ।
ਉਹਨਾਂ ਨੇ ਤੁਹਾਨੂੰ ਪਤਾ RSS ਦਾ ਜਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਫਾਇਰ ਬ੍ਰਾਂਡ ਨੇਤਾ ਹੈ ਉਹਨਾਂ ਦਾ ਨੈਰੇਸ਼ਨ ਕਿਸ ਤਰ੍ਹਾਂ ਦਾ ਹੁੰਦਾ, ਨੈਰੇਟਿਵ ਕਿਸ ਤਰ੍ਹਾਂ ਦਾ ਹੁੰਦਾ ਉਹੀ ਇੱਥੇ ਚੀਜ਼ ਜਿਹੜੀ ਆ ਉਹ ਹੋ ਗਈ ਆ।
ਜੀ। ਜੀ।
ਮਤਲਬ ਕਿ ਡਿਵੈਲਪਮੈਂਟ ਵਗੈਰਾ ਜਾਂ ਜਿਹੜੇ ਕੋਈ ਕੌਮੀ ਕਾਰਜ ਆ ਉਹ ਸਾਰੀਆਂ ਚੀਜ਼ਾਂ ਪਿੱਛੇ ਆ। ਇੱਥੇ ਵੀ ਜੇ ਤੁਸੀਂ ਦੇਖੋਗੇ ਨਾ, ਸਾਡੇ ਵੀ ਹੁਣ ਨੌਜਵਾਨ ਕਹਿ ਲਓ ਜਾਂ ਉਹ ਭੇੜ ਦੀ ਰਾਜਨੀਤੀ ਵੇਖ ਕੇ ਰਾਜੀ ਨੇ। ਇਹ ਸਮਾਨਤਾ ਮੈਂ ਘੱਟੋ ਘੱਟ ਕਹਿ ਲਓ ਕਿ ਨੋਟ ਕੀਤੀ ਹੈ ਇਸ ਚੀਜ਼ ਦੇ ਵਿੱਚ ਕਿ ਭੇੜ ਦੀ ਰਾਜਨੀਤੀ, ਉਹ ਸਾਡਾ ਡਿਵੈਲਪਮੈਂਟ ਜਿਹੜਾ ਹੈ ਪੰਜਾਬ ਦਾ ਉਹਦੇ ਤੇ ਕੋਈ ਗੱਲ ਨਹੀਂ, ਇੰਡਸਟਰੀ ਕਿੱਥੇ ਆ, ਰੁਜ਼ਗਾਰ ਕਿੱਥੇ ਆ, ਵਗੈਰਾ ਵਗੈਰਾ, ਉਹ ਸਾਰੀਆਂ ਚੀਜ਼ਾਂ ਹੁਣ ਲਾਂਭੇ ਆ। ਤਾਂ ਜਿਹੜੇ ਚਾਸਕੂ ਹੁੰਦੇ ਇਹਨਾਂ ਚੀਜ਼ਾਂ ਤੇ ਉਹਨਾਂ ਨੂੰ ਮਜ਼ਾ ਆਉਂਦਾ ਇਹਨਾਂ ਚੀਜ਼ਾਂ ਦੇ ਵਿੱਚ, ਪਰ ਕਿਤੇ ਵੀ ਮੁੱਦੇ ਦੀ ਰਾਜਨੀਤੀ ਨਜ਼ਰ ਨਹੀਂ ਆ ਰਹੀ। ਚਾਹੇ ਉਹ ਤੁਸੀਂ ਪੰਥਕ ਰਾਜਨੀਤੀ ਨੂੰ ਲੈ ਲਓ ਜਿਹੜਾ ਛੋਟਾ ਹਿੱਸਾ ਹੈਗਾ ਜਿੰਨਾ ਵੀ ਪੋਲਿਟਿਕਸ ਦਾ ਚੱਲ ਰਿਹਾ, ਤੇ ਚਾਹੇ ਤੁਸੀਂ ਰਵਾਇਤੀ ਦੇਖ ਲਓ, ਮੈਨੂੰ ਤੇ ਕਿਤੇ ਕੋਈ ਮੁੱਦੇ ਤੇ ਕੋਈ ਗੱਲ ਕਰਦਾ ਨਜ਼ਰ ਹੀ ਨਹੀਂ ਆ ਰਿਹਾ।
ਜੀ ਜੀ ਜੀ।
ਵੱਧ ਤੋਂ ਵੱਧ ਕਰੂਗੇ ਤੇ ਕਿਸਾਨ ਦੀ ਗੱਲ ਕਰ ਲੈਣਗੇ, ਕਿਉਂਕਿ ਕਿਸਾਨ ਤੁਹਾਨੂੰ ਪਤਾ ਸੜਕਾਂ ਤੇ ਨੇ।
ਜੀ।
ਇਸ ਤੋਂ ਇਲਾਵਾ ਬਈ ਜਿਹੜਾ ਮੱਧ ਵਰਗੀ ਬੰਦਾ ਹੈ, ਨਿਮਨ ਮੱਧ ਵਰਗੀ ਆ, ਮਜ਼ਦੂਰ ਆ, ਜਿਹੜਾ ਛੋਟਾ ਕਾਰੋਬਾਰੀ ਆ, ਜਾਂ ਮੱਧ ਵਰਗੀ ਕਾਰੋਬਾਰੀ ਆ, ਆਮ ਦੁਕਾਨਦਾਰ ਆ, ਜਾਂ ਸਾਡਾ ਭਵਿੱਖ ਆ ਜਿਹੜਾ ਮੁੰਡੇ ਕੁੜੀਆਂ ਜਿਹੜੇ ਸਾਡੇ, ਉਹਨਾਂ ਦੇ ਬਾਰੇ ਕੋਈ ਕੁਝ ਨਹੀਂ ਹੈ, ਬਸ ਆਹੀ ਭੇੜ ਦੀ ਰਾਜਨੀਤੀ ਆ।
ਜੀ ਜੀ।
ਉਹ ਜਿਵੇਂ ਨਾ ਮੈਂ ਇੱਕ ਚੀਜ਼ ਹੋਰ ਦੇਖੀ ਹੈ ਮਾਨ ਸਾਹਿਬ, ਗੀਤਾਂ ਦੇ ਵਿੱਚ ਅੱਜ ਸਿਰਫ ਮੈਂ ਆ, 95% ਗੀਤ ਮੈਂ ਆ
ਜੀ। ਜੀ, ਸਿਰਫ ਐਟੀਟਿਊਡ ਦੇ ਉੱਤੇ ਖੜੇ ਹੋਏ ਆ।
ਤੇ ਰਾਜਨੀਤੀ 'ਚ ਸਿਰਫ ਤੂੰ ਆ।
ਜੀ।
ਮਤਲਬ ਕਿ ਗੀਤ ਕੋਈ ਵੀ ਚੱਕ ਲਓ, 95% ਗੀਤ ਹੁੰਦਾ ਕਿ ਮੈਂ ਵੀ ਮੇਰੇ ਵਰਗਾ ਹੈ ਕੋਈ, ਮਤਲਬ ਸਾਡਾ ਹਾਣ ਦਾ ਕੋਈ।
ਜੀ।
ਤੇ ਰਾਜਨੀਤੀ 'ਚ ਕਹਿੰਦੇ ਕਿ ਤੂੰ ਚੋਰ ਆ ਬਸ, ਵੀ ਮੈਂ ਤਾਂ ਦੁੱਧ ਦਾ ਬਈ ਧੋਤਾ ਵਾਂ ਤੇ ਬਈ ਗੱਲ ਇਹ ਆ ਕਿ ਤੂੰ ਚੋਰ ਆ। ਇਹੋ ਜਿਹਾ ਹਾਲ ਬਣ ਗਿਆ, ਜੇ ਤੁਸੀਂ ਕਹਿ ਲਓਗੇ ਨਾ ਪੂਰੀ ਰਾਜਨੀਤੀ ਦਾ ਹੀ ਹਾਲ ਇਹ ਬਣ ਗਿਆ।
ਜੀ।
ਰਾਜਨੀਤੀ ਕੁਝ ਇਸ ਕਿਸਮ ਦੀ ਹੋ ਗਈ ਹੈ, ਬਸ ਦੂਸਰੇ ਨੂੰ ਹੀ ਨਿੰਦੀ ਜਾਣਾ, ਦੂਸਰੇ ਨੂੰ ਹੀ ਨਿੰਦੀ ਜਾਣਾ।
ਜੀ ਜੀ ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਇੱਧਰਲੇ ਪਾਸੇ ਉੱਪਰਲੇ ਪਾਸੇ ਮਨੂ ਜੀ ਸੀ, ਉਹ ਕਹਿੰਦੇ ਸੀ ਕਿ ਬਾਲ ਸਾਹਿਬ ਆ ਜਿਹੜੇ ਉਹ ਪੰਪ ਦਿੰਦੇ ਪਏ ਆ ਕਹਿੰਦੇ ਕਿ ਵਲਟੋਹਾ ਜੀ ਨੂੰ, ਪਰ ਵਲਟੋਹਾ ਸਾਹਿਬ ਵੀ ਤਾਂ ਇਹ ਕੋਈ ਜਵਾਕ ਥੋੜਾ ਨਹੀਂ ਕਿ ਉਹ ਵੀ ਤਾਂ ਸੀਨੀਅਰ ਲੀਡਰ ਨੇ, ਕਿ ਉਹਨਾਂ ਨੇ ਦੇਖਣਾ ਹੈਗਾ ਕਿ ਕੀ ਬੋਲਣਾ ਕੀ ਨਹੀਂ ਬੋਲਣਾ ਹੈਗਾ, ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ।
ਭੇੜ ਦੀ ਰਾਜਨੀਤੀ, ਉਹੀ ਮੈਂ ਤੁਹਾਨੂੰ ਦੱਸਿਆ ਨਾ, ਇਹੀ ਭੇੜ ਦੀ ਰਾਜਨੀਤੀ ਆ ਕਿ ਟਕਰਾਅ ਦੀ ਰਾਜਨੀਤੀ ਉਹ Virsa Singh Valtoha ਕਰਦੇ ਨੇ, ਕਰਦੇ ਨੇ ਉਹ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਜੀ ਜੀ ਜੀ। ਹਾਂ, ਕਿੰਨੀ ਵਾਰੀ ਹੋਇਆ ਡਿਬੇਟਾਂ ਵਗੈਰਾ 'ਚ ਆਪਾਂ ਦੇਖੇ ਉਹਨਾਂ ਨੂੰ, ਉਹ ਤਾਂ ਬਸ।
ਉਹ ਹਾਊਸ ਦੇ ਵਿੱਚ ਉਹ ਭੇੜ ਹੋ ਗਿਆ ਸੀ।
ਜੀ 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 ਜੀ। ਚਲੋ ਖੈਰ ਆਪਾਂ ਅੱਗੇ ਵੱਲ ਨੂੰ ਤੋਰ ਲਈਏ ਜੀ। ਤਾਂ ਮੈਂ ਕੋਈ ਕਮੈਂਟ ਹੋਰ ਦੇਖ ਲੈਣਾ ਇੱਧਰਲੇ ਪਾਸੇ ਤੋਂ। ਉੱਪਰ ਇੱਕ ਵੀਰ ਕਹਿੰਦੇ ਸੀ, ਕਹਿੰਦੇ ਕਿ ਜਿਹੜੇ ਖਾਲਸਾ ਜੀ ਦੀ ਆਪਾਂ ਗੱਲ ਕਰਦੇ ਪਏ ਸੀ, ਉਹਨਾਂ ਨੇ ਮਾਨ ਸਾਹਿਬ ਦੀ ਸਪੋਰਟ ਕੀਤੀ ਸੀ। ਹਾਂ ਬਾਈ ਕੀਤੀ ਸੀ ਮੇਰੇ ਖਿਆਲ ਨਾਲ, ਸ਼ਾਇਦ ਬਾਈ ਚੋਣ 'ਚ ਵੀ ਕੀਤੀ ਸੀ ਉਹਨਾਂ ਨੇ, ਬਾਈਪੋਲ 'ਚ।
ਹਾਂਜੀ, ਉਸ ਤੋਂ ਪਹਿਲਾਂ ਵੀ ਜਿਹੜਾ ਅਕਾਲੀ ਦਲ ਟਕਸਾਲੀ ਬਣਿਆ ਸੀਗਾ ਨਾ, ਇਹ ਉਧਰ ਵੀ ਸੀਗੇ ਰਾਜਦੇਵ ਸਿੰਘ ਖਾਲਸਾ।
ਜੀ ਜੀ ਜੀ
ਹਾਂ ਗਏ ਸੀਗੇ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਮੈਂ ਉਸ ਟਾਈਮ ਇਹਨਾਂ ਦੀ ਇੰਟਰਵਿਊ ਵੀ ਕੀਤੀ ਸੀਗੀ US ਦੇ ਇੱਕ ਰੇਡੀਓ ਵਾਸਤੇ। ਗਏ ਸੀ ਪਰ ਥੋੜਾ ਸਮਾਂ ਲਾ ਕੇ ਆ ਗਏ ਸਨ, ਜਿੰਨਾ ਕੁ ਮੈਨੂੰ ਯਾਦ ਹੈ।
ਜੀ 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 ਜੀ। ਕਮਲਜੀਤ ਕੌਰ ਅਚਾਲ ਜੀ ਇਹ ਕਹਿੰਦੇ ਜੀ ਕਿ ਸੁਧੀਰ ਸੂਰੀ ਨੂੰ ਜਿਨ੍ਹਾਂ ਨੇ ਕਤਲ ਕੀਤਾ ਗਾ, ਸੰਦੀਪ ਸਿੰਘ ਹੈ ਤਾਂ ਅੰਦਰ, ਹਾਂ ਸੰਦੀਪ ਸਿੰਘ ਸਨੀ, ਹਾਂ ਉਹ ਵੀ ਇਲੈਕਸ਼ਨ ਲੜਨ ਜਾ ਰਹੇ ਆ ਜੀ।
ਸੰਨੀ, ਸੰਦੀਪ ਸਿੰਘ ਸੰਨੀ, ਸੰਨੀ ਸੰਨੀ, ਹਾਂਜੀ।
ਕਹਿੰਦੇ ਕਿ ਬਾਈ ਉਹਨਾਂ ਨੂੰ ਲੈ ਕੇ ਮੇਰੇ ਖਿਆਲ ਨਾਲ ਅੱਜ ਸ਼ਾਇਦ ਉਹਨਾਂ ਦੀ ਕੋਈ ਮੀਟਿੰਗ ਵਗੈਰਾ ਸੀਗੀ ਕੁਛ ਉਹਨਾਂ ਦੇ।
ਅੱਛਾ, ਇੱਕ ਗੱਲ ਹੋਰ ਆ, Virsa Singh Valtoha ਨੇ ਇੱਕ ਗੱਲ ਹੋਰ ਕਹੀ, ਜਿਹੜੀ ਗੱਲ ਆਪਾਂ ਅਕਸਰ ਕੀਤੀ ਆ ਇਸ ਸਾਰੇ ਮਾਮਲੇ 'ਚ, ਕਿ ਇੱਕ ਨਾ ਬਿਰਤਾਂਤ ਜਿਹੜਾ ਜਚਾਇਆ ਗਿਆ ਉਹ ਇਹੋ ਆ ਕਿ ਕੋਈ ਵੀ ਇਲੈਕਸ਼ਨ ਲੜੇਗਾ ਤੇ ਜੇਲ੍ਹ ਤੋਂ ਬਾਹਰ ਆ ਜਾਏਗਾ।
ਜੀ
Virsa Singh Valtoha ਨੇ ਉਹ ਜਿਹੜੀ 12 ਮਿੰਟ ਵਾਲੀ ਵੀਡੀਓ ਸ਼ਾਇਦ ਜਿਹੜੀ ਪਾਈ ਆ, ਉਹਦੇ 'ਚ ਇਹ ਵੀ ਕਿਹਾ ਕਿ ਮੈਨੂੰ ਕੋਈ ਸੰਵਿਧਾਨ ਦੀ ਲਿਖਤ ਦਿਖਾਓ ਕਿ ਇਲੈਕਸ਼ਨ ਜਿੱਤਿਆ ਬੰਦਾ ਜਿਹੜਾ ਤੁਰੰਤ ਰਿਹਾ ਹੋ ਜਾਏਗਾ। ਤਾਂ ਗੱਲ ਇਹ ਆ ਕਿ ਇਹ ਚੀਜ਼ ਜਿਹੜੀ ਆ ਉਹ ਦੇਖਣ ਵਾਲੀ ਹੈ ਕਿ ਹੁਣ ਕੀ ਇਸੇ ਚੱਕਰ 'ਚ ਹੀ ਚੋਣ ਲੜੀ ਜਾ ਰਹੀ ਆ। ਸਮਝਦੇ ਹੋ ਨਾ ਕਿ ਇਸੇ ਚੱਕਰ 'ਚ ਹੀ ਚੋਣ ਲੜੀ ਜਾ ਰਹੀ ਹੈ ਕਿ ਚੋਣ ਲੜੋ, ਬੰਦਾ ਜਿਤਾਓ ਤੇ ਬੰਦਾ ਬਾਹਰ ਲਿਓ।
ਜੀ
ਤਾਂ ਇਹਦੇ ਤੇ ਤਾਂ ਸਾਫ਼ ਹੈ ਕਿ ਐਸਾ ਕੁਝ ਨਹੀਂ ਹੈ, ਚੋਣ ਜਿਹੜਾ ਮਰਜ਼ੀ ਲੜ ਲਵੇ, ਚੋਣ ਲੜਨ ਨੂੰ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਹਾਂ, ਸਜ਼ਾ ਯਾਫਤਾ ਜਿਹੜਾ, ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਸਜ਼ਾ ਯਾਫਤਾ ਵਾਲਾ ਜਿਹੜਾ ਬੰਦਾ ਹੈ ਉਹਦਾ ਕੰਮ ਹੋਰ ਹੋ ਜਾਂਦਾ ਹੈ ਕਿ ਸਜ਼ਾ ਭੁਗਤ, ਉਸ ਤੋਂ ਬਾਅਦ 6 ਸਾਲ ਪੋਲਿਟਿਕਸ ਤੋਂ ਤੁਸੀਂ ਦੂਰ, ਉਸ ਤੋਂ ਬਾਅਦ ਇਲੈਕਸ਼ਨ ਲੜ ਸਕਦਾ ਹੈ।
ਜਿਵੇਂ ਆਮ ਤੌਰ ਤੇ ਆਪਾਂ ਦੇਖ ਲਈਏ ਬਲਵੰਤ ਸਿੰਘ ਰਾਜੋਆਣਾ ਜਾਂ ਜਗਤਾਰ ਸਿੰਘ ਹਵਾਰਾ, ਇਹ ਇਹਨਾਂ ਦੇ ਕੇਸ ਤੇ ਫੈਸਲੇ ਹੋ ਚੁੱਕੇ ਆ।
ਜੀ।
ਹਾਲ ਦੀ ਘੜੀ ਕੁਝ ਅਪੀਲ, ਬਲਵੰਤ ਸਿੰਘ ਰਾਜੋਆਣਾ ਦੀ ਅਪੀਲ ਦਾ ਮਸਲਾ ਇੱਕ ਅੜਿਆ ਪਿਆ ਯਾਨੀ ਉਹ ਸਜ਼ਾ ਹੋਈ ਆ ਤਾਂ ਉਹ ਇਲੈਕਸ਼ਨ ਨਹੀਂ ਲੜ ਸਕਦੇ।
ਜੀ,
ਜੇ ਉਹਨਾਂ ਨੇ ਇਲੈਕਸ਼ਨ ਲੜਨਾ ਰਿਹਾਈ ਤੋਂ ਬਾਅਦ 6 ਸਾਲ ਤਦ ਵੀ ਉਹ ਫਿਰ ਨਹੀਂ, ਸਜ਼ਾ ਯਾਫਤਾ ਕੋਈ ਵੀ ਬੰਦਾ। ਤਾਂ ਇੱਥੇ ਵੀ ਆ ਕੇ ਕਾਫੀ ਇੱਕ ਬਹਿਸ ਹੋ ਰਹੀ ਹੈ। ਸੋ ਮੈਨੂੰ ਲੱਗਦਾ ਕਿ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਇੱਕ ਦੋ ਇਸ ਤਰ੍ਹਾਂ ਦੇ ਨਾਮ ਆਪਾਂ ਨੂੰ ਮਿਲ ਜਾਣ, ਕਿਉਂਕਿ ਹਾਲੇ ਪੰਜਾਬ ਦੀ ਨਾਮਜ਼ਦਗੀ ਵਾਸਤੇ ਤੇ ਕਾਫੀ ਦੂਰ ਹੈ ਨਾ ਤਰੀਕ।
ਜੀ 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 ਇਧਰਲੇ ਪਾਸਿਓਂ ਹੈਰੀ ਜੀ ਆ, ਮੇਰੇ ਖਿਆਲ ਨਾਲ ਸ਼ਾਇਦ ਕੱਲ੍ਹ ਜਾਂ ਇੱਕ ਦੋ ਦਿਨਾਂ ਤੱਕ ਨੋਮੀਨੇਸ਼ਨ ਸ਼ਾਇਦ ਸ਼ੁਰੂ ਹੋ ਜਾਣਗਾ ਪੰਜਾਬ ਵਾਲਾ।
ਅਜੇ ਨੋਟੀਫਿਕੇਸ਼ਨ ਨਹੀਂ ਹੋਇਆ।
ਨੋਟੀਫਿਕੇਸ਼ਨ, ਹਾਂਜੀ ਹਾਂਜੀ,
ਹਾਂਜੀ, ਨੋਟੀਫਿਕੇਸ਼ਨ ਹੋ ਜਾਏਗਾ ਫਿਰ ਨਾਮਜ਼ਦਗੀਆਂ ਸ਼ੁਰੂ ਹੋ ਜਾਣਗੀਆਂ।
ਫਿਰ ਜੀ ਜੀ ਜੀ। ਹੈਰੀ ਜੀ ਇਹ ਕਹਿੰਦੇ ਸੀ ਕਿ ਜੀ Amritpal Singh ਦੀ ਟੀਮ ਨੇ ਜਿਹੜੇ ਹੈਗੇ ਨੇਗੇ ਰਾਜਦੇਵ ਖਾਲਸਾ ਜੀ, ਇਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਤੇ ਇਹਨਾਂ ਦੀ ਜਗ੍ਹਾ ਉੱਤੇ RS Bains ਨੂੰ ਇਹਨਾਂ ਨੇ ਐਡਵੋਕੇਟ ਆਪਣਾ ਅਨਾਉਂਸ ਕੀਤਾ ਜੀ। ਕਹਿੰਦੇ ਕਿ ਤੇ RSS ਵਾਲੇ ਮਸਲੇ ਨੂੰ ਲੈ ਕੇ।
ਵੇਖੋ ਵਕੀਲ ਦਾ ਸ਼ੁਰੂ ਤੋਂ ਤੁਹਾਨੂੰ ਪਤਾ ਹੈ ਨਾ ਕਿ ਦੇਖੋ ਇੱਕ ਚਿੱਠੀ ਵਾਇਰਲ ਹੋਈ ਸੀਗੀ Amritpal Singh ਦੀ, ਜਿਹੜੀ ਕਿ ਕਾਨੂੰਨ ਦੇ ਮਤਲਬ ਕਿ ਮਾਹਰ ਹੈ ਉਹਨਾਂ ਨੂੰ ਲੈ ਕੇ, ਤੇ ਤੁਸੀਂ ਦੇਖਿਆ ਹੋਣਾ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਉਹਦਾ ਖਿਲਾਰਾ ਪੈ ਗਿਆ ਸੀਗਾ, ਯਾਦ ਹੈ ਨਾ ਤੁਹਾਨੂੰ?
ਜੀ ਜੀ ਹਾਂਜੀ ਜੀ, ਜੀ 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 ਜੀ।
Punjab and Haryana high court 'ਚੋਂ ਪਟੀਸ਼ਨ ਦਾ ਖਿਲਾਰਾ ਪੈ ਗਿਆ। ਉਸ ਤੋਂ ਬਾਅਦ ਇੱਕ ਚਿੱਠੀ ਆਈ ਸੀ ਜੇਲ੍ਹ ਤੋਂ।
ਜੀ।
ਤਾਂ ਹੁੰਦਾ ਕੀ ਹੈ ਕਿ ਜਿਹੜਾ ਵਕੀਲ ਹੈ, ਹੁਣ ਐਂ ਤਾਂ ਕੋਈ ਵੀ ਬੰਦਾ ਹੈ ਜਿਹੜਾ ਮੁਲਾਕਾਤ ਕਰ ਸਕਦਾ ਕਿਸੇ ਦੀ ਵੀ, ਕੋਈ ਦਿੱਕਤ ਨਹੀਂ ਹੈ, ਜਿਹਦੀ ਵੀ ਉਹ ਪ੍ਰਸ਼ਾਸਨ ਅਲਾਉ ਕਰਦਾ। ਪਰ ਵਕੀਲ ਅਸਲ ਦੇ ਵਿੱਚ ਉਹ ਹੁੰਦਾ, ਵਕੀਲ ਜਿਹੜਾ ਅਫੀਸ਼ੀਅਲੀ ਹੁੰਦਾ ਨਾ ਮਾਨ ਸਾਹਿਬ, ਉਹਨੂੰ ਇੱਕ ਪਾਵਰ ਆਫ ਅਟਾਰਨੀ ਦੇਣੀ ਪੈਂਦੀ ਆਪਾਂ ਨੂੰ। ਮਸਲਨ ਕਿ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਹੈ ਨਾ, ਉਹਦੇ ਕੋਲ ਬੰਦੇ ਕੋਲ ਵਕਾਲਤਨਾਮਾ ਕਹਿੰਦੇ ਉਹਨੂੰ, ਇੱਕ ਪੇਪਰ ਹੁੰਦਾ, ਜਿਵੇਂ ਆਪਾਂ ਪਾਵਰ ਆਫ ਅਟਾਰਨੀ, ਮੈਂ ਸਰਲ ਸ਼ਬਦਾਂ 'ਚ ਕਹਿ ਰਿਹਾ ਕਿ ਜਿਵੇਂ ਆਪਾਂ ਕਿਸੇ ਨੂੰ ਪਾਵਰ ਆਫ ਅਟਾਰਨੀ ਦੇ ਦਿੰਦੇ ਆ ਨਾ, ਉਹ ਚੀਜ਼ ਆ ਉਹ ਕਿ ਤੁਸੀਂ ਉਹਨੂੰ ਅੰਗੂਠਾ ਲਾ ਕੇ ਆਪਣਾ ਤਾਂ ਉਹ ਦਿੰਦੇ ਹੋ ਕਿ ਮੇਰਾ ਕੇਸ ਇਹ ਵਕੀਲ ਲੜੇਗਾ।
ਜੀ
ਸੋ ਇਹ ਹੁਣ ਕਿਹਨੂੰ ਨਿਯੁਕਤ ਕੀਤਾ ਗਿਆ ਮੈਨੂੰ ਇਸ ਬਾਰੇ ਨਹੀਂ ਪਤਾ, ਉਹ ਤਾਂ Amritpal Singh ਦਾ ਪਰਿਵਾਰ ਹੀ ਦੱਸ ਸਕਦਾ ਹੈ।
ਜੀ ਹਾਂ, ਉਹ ਵੀ ਉਹ ਜ਼ਿਆਦਾ ਸਪਸ਼ਟ ਕਰ ਸਕਦੇ ਆ ਜੀ।